ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਬਹੁਤ ਵੱਡਾ ਯਾਨੀ ਇੱਕ ਰਿਐਕਸ਼ਨ ਆ ਰਿਹਾ ਹੈ ਤੇ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ। ਔਰ ਦੂਜੀ ਖਬਰ CM ਮਾਨ ਦੇ ਨਾਲ ਜੁੜੀ ਹੈ, ਜਿਹੜੇ ਕਿ ਪਾਪਾਂ ਦਾ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ। ਪਾਪਾਂ ਦੀ ਸਜ਼ਾ ਕਿਵੇਂ ਮਿਲ ਰਹੀ ਹੈ, ਉਹ ਵੀ ਦਰਅਸਲ ਮੈਂ ਤੁਹਾਨੂੰ ਪੂਰੀ ਵਿਸਤਾਰ ਦੇ ਨਾਲ ਸਮਝਾਉਂਗਾ, ਕਿਉਂਕਿ ਇੱਕ ਵੀਡੀਓ ਹੈ ਮੇਰੇ ਹੱਥ ਦੇ ਵਿੱਚ, ਜਿਹਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦੇ ਸਬੂਤ ਨੇ। ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ, ਉਹਨਾਂ ਦੀ ਜਿਹੜੀ ਕਿਸਮਤ ਹੈ ਉਹ ਚਮਕ ਗਈ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ CM Bhagwant Mann, ਉਹਨਾਂ ਦੀ ਦਰਅਸਲ ਇੱਕ ਪਾਪਾਂ ਦੀ ਸਜ਼ਾ ਮਿਲਣ ਜਾ ਰਹੀ ਹੈ। ਤਾਂ ਤੁਸੀਂ ਸੋਚਦੇ ਹੋਵੋਗੇ ਕਿ ਪਾਪਾਂ ਦੀ ਸਜ਼ਾ ਕਿਵੇਂ ਮਿਲ ਸਕਦੀ ਹੈ। ਦਰਅਸਲ ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਊਂਗਾ ਤੇ ਇਹ ਵੀਡੀਓ ਵੀ ਦਿਖਾਊਂਗਾ। ਤੁਸੀਂ ਗੱਲ ਸਮਝੋ, ਪੰਜਾਬ ਦੇ ਵਿੱਚ ਜਦੋਂ ਕਿ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਕੀਤਾ ਔਰ ਉਸ ਦੇ ਨਾਲ ਹੀ ਕਈ ਸਾਥੀਆਂ ਨੂੰ ਅੰਦਰ ਕੀਤਾ, ਤਾਂ ਉਦੋਂ ਹੀ ਬਹੁਤ ਸਾਰੇ ਲੋਕਾਂ ਦਾ, ਬਹੁਤ ਸਾਰੇ ਚੈਨਲਾਂ ਦਾ ਇਹ ਕਹਿਣਾ ਸੀ, ਯਾਨੀ ਬੜੀ ਦੁਨੀਆ ਨੇ ਇਹ ਯਤਨ ਕੀਤਾ। ਤਾਂ ਅਕਸਰ ਮੈਂ ਵੀ ਬੋਲਦਾ ਰਿਹਾ ਕਿ ਜਿਹੜੇ ਤੁਸੀਂ ਸਿੰਘ ਬੰਦ ਕੀਤੇ ਨੇ, ਪੰਜਾਬ ਦੇ ਉਹ ਨੌਜਵਾਨ ਜਿਨ੍ਹਾਂ ਨੇ ਇੱਕ ਵੱਡੀ ਮੁਹਿੰਮ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਨਾਲ ਮਿਲ ਕੇ ਇੱਕ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਸੀ, ਤਾਂ ਤੁਸੀਂ ਉਹਨਾਂ ਨੂੰ ਅੰਦਰ ਕਰ ਦਿੰਦੇ ਹੋ ਡਿਬਰੂਗੜ੍ਹ ਦੇ ਵਿੱਚ, ਤੇ ਉਸ ਤੋਂ ਬਾਅਦ ਇੱਕ ਰਿਐਕਸ਼ਨ ਆਉਂਦਾ ਕਿ ਅੰਮ੍ਰਿਤਪਾਲ ਸਿੰਘ ਔਰ ਬਾਕੀ ਸਾਥੀਆਂ ਨੂੰ ਤੁਸੀਂ ਅੰਦਰ ਕੀਤਾ, ਇਹਦਾ ਤੁਹਾਨੂੰ ਜਿਹੜਾ ਕੀਤਾ ਪਾਪ ਹੈ, ਤਾਂ ਉਹਨਾਂ ਦੀ ਸਜ਼ਾ ਇੱਕ ਦਿਨ ਜ਼ਰੂਰ ਮਿਲੂਗੀ ਔਰ ਤੁਹਾਨੂੰ ਸਜ਼ਾ ਹਰ ਹੀਲੇ ਮਿਲਣੀ ਹੈ, ਕਿਉਂਕਿ ਉਹਨਾਂ ਦਾ ਕੀਤਾ ਕਰਾਇਆ ਜਿਹੜਾ ਤੁਸੀਂ ਪਾਪ ਆ, ਉਹ ਤੁਹਾਡੇ ਸਿਰ ਪੈ ਗਿਆ। ਤਾਂ ਬੇਦੋਸ਼ੇ ਸਿੰਘਾਂ ਨੂੰ ਬੰਦ ਕਰਨ ਵਾਲੇ ਮੁੱਖ ਮੰਤਰੀ ਨੂੰ ਦਰਅਸਲ ਇਹ ਖਬਰ ਹੈ ਜਿਹੜੀ ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ, ਪਾਪਾਂ ਦੀ ਸਜ਼ਾ ਮਿਲਣ ਜਾ ਰਹੀ ਹੈ। ਕਿਉਂ ਮਿਲਣ ਜਾ ਰਹੀ ਹੈ, ਇਹ ਵੀਡੀਓ ਤੁਹਾਡੇ ਸਾਹਮਣੇ ਦੱਸੂਗੀ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸੇ ਮੁੱਦਿਆਂ ਤੇ, ਦੋਵੇਂ ਹੀ ਖਬਰਾਂ ਤੇ ਬੜੀ ਹੀ ਅਹਿਮ ਚਰਚਾ ਕਰਨੀ ਹੈ, ਜਿਹੜੀ ਕਿ ਬਿਲਕੁਲ ਸਾਡੇ ਪੰਜਾਬ ਵਾਲਿਆਂ ਨੂੰ ਸੁਣਨੀ ਜ਼ਰੂਰੀ ਹੈ। ਕਿਉਂ? ਕਿਉਂਕਿ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖੀ ਤੇ ਪੰਜਾਬ ਦੀ ਪੀੜ੍ਹੀ ਦੇ ਨਾਲ ਜੁੜੀ ਹੈ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਜੁੜੇ ਹੋ ਤੁਸੀਂ, ਵੱਡੀ ਖਬਰ CM ਮਾਨ ਨਾਲ ਜੁੜੀ ਹੋਈ ਹੈ। CM ਮਾਨ ਦੀ ਸਿਕਿਉਰਿਟੀ ਨੂੰ ਲੈ ਕੇ ਬੜੀ ਹਲਚਲ ਮੱਚੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਗਣਤੰਤਰ ਦਿਵਸ ਤੇ CM ਮਾਨ ਵੱਲੋਂ ਝੰਡਾ ਲਹਿਰਾਇਆ ਜਾਣਾ ਤੇ ਉਸ ਤੋਂ ਪਹਿਲਾਂ ਸੁਰੱਖਿਆ ਨੂੰ ਲੈ ਕੇ ਵੱਡੀ ਜਿਹੜੀ ਹੈ ਹਲਚਲ ਪੈਦਾ ਹੋ ਚੁੱਕੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਧਮਕੀ ਦਿੱਤੀ ਗਈ ਹੈ। ਤਾਂ ਗੁਰਪਤਵੰਤ ਪੰਨੂ ਵੱਲੋਂ ਧਮਕੀ ਦਿੱਤੀ ਗਈ ਹੈ ਅਤੇ ਜਿਹੜੇ ਨਾਅਰੇ ਵੀ ਲਿਖੇ ਗਏ ਨੇ। ਤਾਂ ਜੋ ਐਸਐਫ ਦੇ ਮੁਖੀ ਹੈ ਸਿੱਖ ਫੋਰ ਜਸਟਿਸ ਦਾ, ਉਹਨਾਂ ਵੱਲੋਂ ਧਮਕੀ ਦਿੱਤੀ ਗਈ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਲੈ ਕੇ ਬੜਾ ਖਤਰਾ ਜਿਹੜਾ ਨਜ਼ਰ ਆ ਰਿਹਾ।
ਪੰਜਾਬੀਓ, ਮੁੱਖ ਮੰਤਰੀ ਦੀ ਜਾਨ ਨੂੰ ਖਤਰਾ, ਜੋ ਮੁੱਖ ਮੰਤਰੀ ਨੇ ਕਿਸੇ ਦਿਨ ਕਿਹਾ ਸੀ, ਤੁਹਾਡੇ ਯਾਦ ਹੋਣਾ, ਗੱਲਾਂ ਸੱਚੀਆਂ ਹੋਣਗੀਆਂ। ਦੇਖੋ, ਮੁੱਖ ਮੰਤਰੀ ਇੱਕ ਦਿਨ ਕਹਿੰਦਾ ਹੈ 15 ਅਗਸਤ ਵਾਲੇ ਦਿਨ, ਤੇ ਵੀ ਇੱਕ ਤਿਉਹਾਰ ਹੈ ਜਿਹੜਾ ਕਿ ਗਣਤੰਤਰ ਹੈ, ਯਾਨੀ ਇੱਕ ਦਿਵਸ ਮਨਾਇਆ ਜਾ ਰਿਹਾ, ਤਾਂ ਉਸ 26 ਜਨਵਰੀ ਨੂੰ, 26 ਜਨਵਰੀ ਵੀ ਇੱਕ ਦਿਵਸ ਹੈ, ਤਾਂ ਉਸੇ 26 ਜਨਵਰੀ ਨੂੰ ਮੁੱਖ ਮੰਤਰੀ ਨੂੰ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ। ਕੀ ਹੋ ਗਿਆ, ਇਹ ਵੀ ਮੈਂ ਤੁਹਾਨੂੰ ਦੱਸੂੰਗਾ। ਦੇਖੋ, ਇੱਕ ਪਾਸੇ ਅੰਮ੍ਰਿਤਪਾਲ ਸਿੰਘ ਤੇ ਥੋਪੇ ਗਏ ਇਲਜ਼ਾਮ ਕਿ ਮੈਨੂੰ, ਯਾਨੀ ਮੇਰੀ ਜਾਨ ਨੂੰ, ਸਿੱਧਾ ਕਿਹਾ ਮੁੱਖ ਮੰਤਰੀ ਨੇ ਕੋਰਟ ਦੇ ਵਿੱਚ ਕਿ ਮੇਰੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ, ਤੇ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗਣੀ ਵਧਾਉਣੀ ਜ਼ਰੂਰੀ ਹੈ। ਤਾਂ ਅੱਜ ਕੀ ਹੋਇਆ ਬਈ? ਅੱਜ ਫੇਰ ਅਮਰੀਕਾ ਦੇ ਵਿੱਚੋਂ ਖਾਲਿਸਤਾਨੀ ਜਿਹਨੂੰ ਕਿਹਾ ਜਾਂਦਾ ਗੁਰਪਤਵੰਤ ਸਿੰਘ ਪੰਨੂ, ਉਹਨਾਂ ਬੰਨੀਓਂ ਬਹੁਤ ਵੱਡੀ ਧਮਕੀ ਆਈ ਹੈ ਕਿ 26 ਜਨਵਰੀ ਨੂੰ ਸੀਐਮ ਭਗਵੰਤ ਮਾਨ ਨੂੰ ਉਡਾ ਦਿਆਂਗੇ। ਤਾਂ ਹੁਣ ਤੁਸੀਂ ਦੱਸੋ, ਇਹਦੇ ਵਿੱਚ ਕਿਹੜਾ ਅੰਮ੍ਰਿਤਪਾਲ ਸਿੰਘ ਦਾ ਹੱਥ ਹੈ? ਕਿੱਥੇ ਅੰਮ੍ਰਿਤਪਾਲ ਸਿੰਘ ਦਾ ਲੈਣਾ ਦੇਣਾ ਨਹੀਂ ਦੂਰ ਦੂਰ ਤੱਕ। ਤਾਂ ਜਿਹੜੀ ਉਹਦੀ ਰਿਹਾਈ ਤੇ ਲੈ ਕੇ ਗੱਲ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਪਰ ਤੁਸੀਂ ਗੱਲ ਦਾ ਜਵਾਬ ਦਿਓ। ਜਿੰਨੇ ਲੋਕ, ਦੇਖੋ, ਅਸੀਂ ਇੱਕ ਦਿਨ ਸੀਐਮ ਮਾਨ ਦੇ ਹੱਕ ਦੇ ਵਿੱਚ ਖੜੇ ਸੀ, ਇਸ ਕਰਕੇ ਅੱਜ ਮੌਜੂਦਾ ਹਾਲਾਤ ਆ ਜਿਹੜੇ ਉਹ ਬਣੇ ਨੇ। ਕਿਉਂ? ਕਿਉਂਕਿ ਅੱਜ ਉਹ ਮੌਜੂਦਾ ਮੁੱਖ ਮੰਤਰੀ ਨੇ। ਤਾਂ ਅਸੀਂ ਬੜਾ ਜ਼ੋਰ ਲਾਇਆ ਪੰਜਾਬ ਦੇ ਵਿੱਚ, ਬੜੀਆਂ ਯਾਨੀ ਅਸੀਂ ਆਪਣੇ ਜਿੰਨੇ ਵੀ ਸੱਜਣ ਯਾਰ ਮਿੱਤਰ ਸਾਰਿਆਂ ਨੂੰ ਕਿ ਆਪਾਂ ਇੱਕ ਮੁਹਿੰਮ ਚਲਾਉਣੀ ਆ। ਦੋਵੇਂ ਘਰਾਂ ਤੋਂ ਯਾਨੀ ਸਾਰੇ ਲੋਕ ਅੱਕੇ ਹੋਏ ਸੀ, ਅਕਾਲੀ ਦਲ ਤੋਂ ਵੀ, ਯਾਨੀ ਬਾਦਲ ਕਿਆਂ ਤੋਂ ਵੀ ਔਰ ਕੈਪਟਨ ਕਿਆਂ ਤੋਂ ਵੀ। ਤਾਂ ਫੇਰ ਸਾਡੇ ਅੱਕੇ ਹੋਏ ਲੋਕਾਂ ਨੇ, ਪੰਜਾਬ ਦਿਆਂ ਨੇ ਇੱਕ ਹੰਭਲਾ ਮਾਰਿਆ ਤੇ ਸੀਐਮ ਮਾਨ ਦੀ ਸਰਕਾਰ ਬਣਾਤੀ 22 ਦੇ ਵਿੱਚ ਪੰਜਾਬ ਦੇ ਅੰਦਰ। ਤਾਂ ਹੁਣ ਤੁਸੀਂ ਦੱਸੋ, ਭਗਵੰਤ ਮਾਨ ਨੇ ਬੇਦੋਸ਼ੇ ਸਿੰਘ ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਮੇਤ 10 ਸਾਥੀ ਬੰਦ ਕੀਤੇ ਆ ਕਿ ਨਹੀਂ ਕੀਤੇ? ਇਹ ਗੱਲਾਂ ਦੇ ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਮੈਂ ਇਹਦਾ ਰਿਪਲਾਈ ਤੁਹਾਨੂੰ ਲਾਜ਼ਮੀ ਦੇਵਾਂਗਾ। ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਰਿਹਾਈ ਹੈ, ਉਹਨੂੰ ਲੈ ਕੇ ਇੱਕ ਸੁਣਵਾਈ ਹੈ 29 ਜਨਵਰੀ ਨੂੰ। ਮੈਂ ਹਰ ਦਿਨ ਇਸ ਗੱਲ ਦਾ ਜ਼ਿਕਰ ਕਰਦਾ ਤਾਂ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਯਾਦ ਰਵੇ। ਤਾਂ ਉਸ ਦਿਨ ਐਨਐਸਏ ਟੁੱਟਣ ਜਾ ਰਹੀ ਹੈ। ਐਨਐਸਏ ਟੁੱਟਦੀ ਹੈ ਤਾਂ ਫਿਰ ਉਸ ਦੀ ਰਿਹਾਈ ਹੈ ਜਿਹੜੀ, ਉਹ ਤੇ ਮੋਹਰ ਲੱਗਦੀ ਹੈ ਤੇ ਰਿਹਾ ਹੋਣ ਜਾ ਰਹੇ ਨੇ। ਤੇ ਜਿਹੜਾ ਸੀਐਮ ਮਾਨ ਨੇ ਕੀਤਾ, ਦਰਅਸਲ ਉਹ ਖੁਦ ਭਗਵੰਤ ਮਾਨ ਨੂੰ ਵੀ ਪਤਾ ਕਿ ਮੇਰੇ ਪਾਪਾਂ ਦਾ ਕਰਮ ਆ ਜਿਹੜਾ ਕੀਤਾ, ਉਹ ਮੇਰੇ ਅੱਗੇ ਆ ਰਿਹਾ। ਕਿਉਂਕਿ ਅਕਸਰ ਕਹਿੰਦੇ ਹੁੰਦੇ ਨੇ, ਸਿਆਣਿਆਂ ਦੀਆਂ ਕਹਾਵਤਾਂ ਨੇ, ਐਸ ਹੱਥ ਕਰ ਲਓ ਤੇ ਦੂਜੇ ਹੱਥ ਭਰ ਲਓ। ਸੋ ਇਹ ਗੱਲਾਂ ਜਿਹੜੀਆਂ ਸੱਚੀਆਂ ਨੇ, ਬਿਲਕੁਲ ਆਧਾਰਿਤ ਹੁੰਦੀਆਂ ਜਾ ਰਹੀਆਂ ਨੇ। ਬਹੁਤ ਸਾਰੀ ਦੁਨੀਆ ਨੇ ਕੁਰਲਾਇਆ ਕਿ ਭਾਈ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ, ਪੰਜਾਬ ਦੀ ਨੌਜਵਾਨੀ ਦੀ ਗੱਲ ਕਰ, ਤੁਸੀਂ ਉਲਟਾ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੇ ਹੋ। ਤਾਂ ਅੱਜ ਤੁਹਾਡੇ ਤੇ ਕੀਤੇ ਹੋਏ ਦੋਸ਼ ਜਿਹੜੇ ਤੁਸੀਂ ਡਿਬਰੂਗੜ੍ਹ ਦੇ ਵਿੱਚ ਬੰਦ ਕਰੀ ਬੈਠੇ ਹੋ, ਮੈਂ ਉਸ ਦਿਨ ਵੀ ਕਿਹਾ ਸੀ ਕਿ CM ਮਾਨ ਸਾਹਿਬ, ਅਸੀਂ ਤੁਹਾਡੇ ਹੱਕ ਦੇ ਵਿੱਚ ਖੜੇ ਸੀ, ਅੱਜ ਵੀ ਖੜ ਜਾਂਗੇ ਤੁਹਾਡੇ ਹੱਕ ਦੇ ਵਿੱਚ। ਮੈਂ ਦਾਅਵੇ ਨਾਲ ਕਹਿਣਾ, ਮੇਰੇ ਚੈਨਲ ਬੰਨੀਓਂ ਜਿੰਨੀ ਕੁ ਮੇਰੀ ਪਹੁੰਚ ਹੋਊਗੀ, ਕਿ ਮੈਂ ਪਹਿਲਾਂ ਵੀ ਤੁਹਾਡੀ ਮਦਦ ਕੀਤੀ ਸੀ 22 ਦੇ ਵਿੱਚ, ਅੱਜ ਵੀ ਕਰਾਂਗੇ। ਕਿਉਂ? ਕਿਉਂਕਿ ਜੇਕਰ ਤੁਸੀਂ ਸਾਡਾ ਵਾਅਦਾ ਪੂਰਾ ਕਰਦੇ ਹੋ, ਸਾਡੇ ਜਿਹੜੇ ਸਿੰਘ ਬੰਦ ਕੀਤੇ ਨੇ ਉਹਨਾਂ ਨੂੰ ਰਿਹਾ ਕਰੋ। ਉਹ ਦਰਅਸਲ ਕੋਈ ਬਾਹਰਲੇ ਨਹੀਂ, ਸਾਡੇ ਹੀ ਪੰਜਾਬ ਦੇ ਜਾਏ ਨੇ, ਤੁਹਾਡੀ ਆਪਣੀ ਆਵਾਮ ਹੈ, ਪੰਜਾਬ ਦੇ ਰਹਿਣ ਵਾਲੇ ਨੇ। ਤੁਹਾਡਾ ਤਾਂ ਹੱਕ ਇਹ ਬਣਦਾ ਸੀ ਕਿ ਮੈਂ ਮੁੱਖ ਮੰਤਰੀ ਹਾਂ, ਮੈਂ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਨਹੀਂ ਹੋਣ ਦੇਣਾ। ਦਰਅਸਲ ਜੇਕਰ ਤੁਸੀਂ ਪਹਿਲ ਕੀਤੀ ਹੈ ਤਾਂ ਅੰਮ੍ਰਿਤਪਾਲ ਸਿੰਘ ਅੰਦਰ ਗਿਆ ਤੇ ਨਾਲ ਹੋਰ ਕਈ ਨੌ ਸਾਥੀ ਬੰਦ ਨੇ। ਸੋ ਇਸ ਕਰਕੇ ਮੇਰੀ ਅਪੀਲ ਸਿੱਧੀ ਭਗਵੰਤ ਮਾਨ ਨੂੰ ਹੀ ਹੈ ਕਿ ਦੇਖੋ, ਅਸੀਂ 22 ਦੇ ਵਿੱਚ ਬੜੇ ਜੋਰਾਂ ਸ਼ੋਰਾਂ ਦੇ ਨਾਲ ਤੁਹਾਡੀ ਸਰਕਾਰ ਬਣਾਈ ਹੈ। ਬੜਾ ਯੋਗਦਾਨ ਹੁੰਦਾ ਭਗਵੰਤ ਮਾਨ ਜੀ ਕੱਲੇ ਕੱਲੇ ਬੰਦੇ ਦਾ। ਜਿਵੇਂ ਕਿ ਮੈਂ ਆਪਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਵੀ ਜਿਵੇਂ ਮੈਂ 175, 200 ਦੇ ਕਰੀਬ ਵੋਟਾਂ ਮੈਂ ਖੁਦ ਪਵਾਈਆਂ ਨੇ। ਕਿਵੇਂ ਪਵਾਈਆਂ ਨੇ? ਬਹੁਤ ਸਾਰੇ ਰਿਸ਼ਤੇਦਾਰ, ਬਹੁਤ ਸਾਰੇ ਸੱਜਣ ਯਾਰ ਮਿੱਤਰ, ਇਸ ਵਾਰ ਜਿਹੜਾ ਕਿ ਭਗਵੰਤ ਮਾਨ ਦੀ ਸਰਕਾਰ ਬਣਾਉਣੀ ਹੈ। ਤਾਂ ਹੁਣ ਤੁਸੀਂ ਇਹ ਦੱਸੋ ਮਾਨ ਸਾਹਿਬ ਜੀ ਕਿ ਸਾਨੂੰ ਉਹਨਾਂ ਗੱਲਾਂ ਦਾ ਫਾਇਦਾ ਕੀ ਹੋਇਆ? ਉਲਟਾ ਸਾਡੀ ਨੌਜਵਾਨੀ, ਸਾਡੇ ਪੰਜਾਬ ਦੇ ਵਿੱਚ ਜਿਹੜਾ ਚਿੱਟੇ ਦਾ ਕਹਿਰ ਵਰਸਿਆ, ਤਾਂ ਉਹਦੇ ਨਾਲ ਸਾਡਾ ਅੱਧਾ ਪੰਜਾਬ ਰਹਿ ਗਿਆ। ਨੌਜਵਾਨੀ ਤਾਂ ਚਿੱਟੇ ਦੇ ਘਰਾਂ ਨੂੰ ਤੁਰ ਗਈ ਹੈ, ਤਾਂ ਉਹਨਾਂ ਦੇ ਨਾਲ ਜਿਹੜੀ ਚਿੱਟੇ ਦੇ ਨਾਲ ਲੋਕਾਂ ਦੀ ਇੱਕ ਸੰਖਿਆ ਘਟੀ ਹੈ, ਮੈਂ ਕਹੂੰ ਪੰਜਾਬ ਦੇ ਲੋਕਾਂ ਦੀ ਇਕੱਲਿਆਂ ਦੀ, ਤਾਂ ਉਹਦੇ ਵਿੱਚ ਬਹੁਤ ਵੱਡਾ ਘਾਟਾ ਸਾਡੇ ਪੰਜਾਬ ਨੂੰ ਪਿਆ, ਨਾ ਕਿ ਕਿਸੇ ਹੋਰ ਨੂੰ। ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਇਸ ਗੱਲਾਂ ਤੇ ਐਕਸ਼ਨ ਪਹਿਲੇ ਨੰਬਰ ਤੇ ਲੈਣਾ ਸੀ ਕਿ ਨਹੀਂ? ਫਿਰ ਤੁਸੀਂ ਸਰਕਾਰ ਕਾਹਦੇ ਤੇ ਬਣਾਈ ਹੈ? ਚਿੱਟੇ ਦਾ ਮੁੱਦਾ ਰੱਖਿਆ ਸਾਡੇ ਲੋਕਾਂ ਦੇ ਸਾਹਮਣੇ, ਸਾਡੇ ਸਾਹਮਣੇ, ਤਾਂ ਫੇਰ ਅਸੀਂ ਤੁਹਾਨੂੰ ਵੋਟਾਂ ਪਾਈਆਂ, ਉਸ ਤੋਂ ਬਾਅਦ ਚਿੱਟੇ ਦਾ ਮੁੱਦਾ ਹੀ ਗਾਇਬ ਹੋ ਜਾਂਦਾ। ਤਾਂ ਪੰਜਾਬੀਓ, ਇਹ ਸੋਚਣ ਵਾਲੀਆਂ ਗੱਲਾਂ ਮੇਰਾ ਵੀਰ, ਤੇ ਤੁਸੀਂ ਇਸ ਗੱਲ ਤੇ ਉੱਤੇ ਰਿਐਕਸ਼ਨ ਜ਼ਰੂਰ ਦੇਣਾ। ਸੋ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ।